ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਟੌਪਿਕ ਹੈ, ਉਹ ਹੈ ਪਖੰਡਵਾਦ।
ਸਭ ਤੋਂ ਜ਼ਿਆਦਾ ਬਾਬਾ ਆਪਣੇ ਏਰੀਏ 'ਚ ਹੈ।
ਏਰੀਏ ਦੇ ਵਿੱਚ, ਹਾਂਜੀ।
ਮਾਝੇ 'ਚ।
ਮਤਲਬ ਮਾਝੇ ਦੇ ਵਿੱਚ, ਚਾਹੇ ਉਹ ਤਰਨਤਾਰਨ ਦੀ ਗੱਲ ਕਰ ਲਈਏ, ਚਾਹੇ ਗੁਰਦਾਸਪੁਰ ਦੀ ਗੱਲ ਕਰ ਲਈਏ ਤੇ ਚਾਹੇ ਅੰਮ੍ਰਿਤਸਰ ਦੀ ਗੱਲ ਕਰ ਲਈਏ, ਹਨਾ? ਪਖੰਡਵਾਦ ਤਾਂ ਵੈਸੇ ਮਾਲਵੇ ਦੇ ਵਿੱਚ ਵੀ ਹੈਗਾ ਆ, ਦੁਆਬੇ ਦੇ ਵਿੱਚ ਵੀ ਹੈਗਾ ਆ, ਪਰ ਹਾਂ, ਅਸੀਂ ਆਪਣੇ ਏਰੀਏ ਦੀ ਸਭ ਤੋਂ ਪਹਿਲਾਂ ਗੱਲ ਕਰ ਲਈਏ ਤਾਂ ਬਹੁਤ ਬੈਟਰ ਰਹੇਗਾ।
ਜ਼ਿਆਦਾ ਮਾਝੇ 'ਚ ਹੀ ਆ।
ਜੇ ਮੰਨ ਲਓ ਆਪਣੇ ਏਰੀਏ ਦੀ ਗੱਲ ਕਰ ਲਾਂਗੇ ਨਾ।
ਕਿਉਂਕਿ ਬਾਬਾ ਜੀ, ਉੱਭਰ ਕੇ ਜ਼ਿਆਦਾ ਮਾਝੇ 'ਚ ਹੋਇਆ ਨਾ।
ਹਾਂ, ਜੇ ਅਸੀਂ ਆਪਣੇ ਏਰੀਏ ਦੀ ਗੱਲ ਕਰੀਏ, ਇਹ ਮੈਸੇਜ ਬਹੁਤਿਆਂ ਤੱਕ ਚਲਾ ਜਾਣਾ ਵਾ। ਹੁਣ ਆਪਾਂ ਜਿਹੜੀ ਗੱਲ ਕਰਨੀ ਆ ਪਖੰਡਵਾਦ ਦੀ, ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਨੀ ਆ ਜਿਹੜੇ ਸਾਡੇ ਜਿਹੜੇ ਲੋਕ ਆ, ਉਹ ਈਸਾਈਅਤ ਦੇ ਵਿੱਚ ਬਹੁਤ ਜ਼ਿਆਦਾ ਜਾ ਰਹੇ ਆ ਨਾ।
ਬਹੁਤ ਜ਼ਿਆਦਾ।
ਹੁਣ ਉਹਦਾ ਕਾਰਨ ਕੀ ਹੈ ਵੀ ਈਸਾਈਅਤ, ਜਿਹੜੇ ਈਸਾਈ ਧਰਮ ਦੇ ਜਿਹੜੇ ਪਾਸਟਰ ਆ, ਉਹਨਾਂ ਨੇ ਐਸੀਆਂ ਐਸੀਆਂ ਚੀਜ਼ਾਂ ਦੇ ਨਾਲ ਜੋੜਿਆ ਆ ਜਿਹੜੇ ਲੋਕਾਂ ਨੂੰ ਸੌਖੀਆਂ ਰਾਸ ਆਈਆਂ।
ਸੌਖੀਆਂ।
ਬਹੁਤ ਸੌਖੀਆਂ, ਮਤਲਬ ਜਿਹੜੇ ਲੋਕਾਂ ਨੂੰ ਸੌਖਾ ਸਮਝ ਦੇ ਵਿੱਚ ਆ ਗਈਆਂ। ਜਿਵੇਂ ਮੰਨ ਲਓ ਲੋਕ ਜਿਹੜੇ ਨਾ, ਅੱਜ ਦੇ ਸਮੇਂ ਦੇ ਵਿੱਚ ਲੋਕ ਜਿਹੜੇ ਆ ਨਾ, ਜਾਂ ਤਾਂ ਮਾਨਸਿਕ ਤੌਰ ਤੇ ਪਰੇਸ਼ਾਨ ਆ ਤੇ ਜਾਂ ਸਰੀਰਕ ਤੌਰ ਤੇ, ਇਹੀ ਦੋ ਕਾਰਨ ਆ, ਹਨਾ?
ਹਾਂਜੀ।
ਜਾਂ ਤਾਂ ਫਿਰ ਆਰਥਿਕ ਲੈਵਲ ਤੇ ਜਿਹੜੇ ਡਿੱਗ ਗਏ, ਜਿਹਨਾਂ ਕੋਲ ਉੱਠਿਆ ਨਹੀਂ ਗਿਆ, ਉਹਨਾਂ ਨੂੰ ਥੋੜ੍ਹੀ ਬਹੁਤੀ ਉਹਨਾਂ ਨੇ ਮਦਦ ਦੇ ਦਿੱਤੀ ਜਾਂ ਆਪਣੇ ਸਕੂਲਾਂ ਦੇ ਵਿੱਚ ਪੜ੍ਹਾ ਲਿਆ, ਥੋੜ੍ਹੇ ਬਹੁਤ ਪੈਸੇ ਦੀ ਮਦਦ ਦੇ ਲਈ, ਉਹ ਤਾਂ ਕਰਕੇ ਕਨਵਰਟ ਹੋ ਗਏ। ਜਦੋਂ ਬੰਦਾ ਮਾਨਸਿਕ ਤੌਰ ਤੇ ਪਰੇਸ਼ਾਨ ਹੁੰਦਾ, ਸਰੀਰਕ ਰੋਗ ਆਪਣੇ ਆਪ ਲੱਗਦੇ ਆ।
ਲੱਗ ਜਾਂਦੇ ਵਾ।
ਠੀਕ ਹੈ ਜੀ, ਸਭ ਤੋਂ ਵੱਡੀ ਗੱਲ ਹੁੰਦੀ ਆਰਥਿਕਤਾ। ਜੇਬ ਦੇ ਵਿੱਚ ਪੈਸਾ ਹੋਏ ਤਾਂ ਹੁਸਨ ਆਪਣੇ ਆਪ ਹੀ ਆ ਜਾਂਦਾ।
ਆਪਣੇ ਆਪ।
ਆਉਂਦਾ ਨਾ?
ਹਾਂਜੀ।
ਬੰਦੇ ਦੇ ਜੇਬ ਦੇ ਵਿੱਚ, ਜੋ ਮੰਨ ਲਓ ਬਾਜ਼ਾਰ ਦੇ ਵਿੱਚ ਜਾ ਰਿਹਾ ਤੇ ਜੇਬ ਦੇ ਵਿੱਚ ਪੈਸੇ ਹੈਗੇ ਆ, ਜਿਹੜੀ ਮਰਜ਼ੀ ਦੁਕਾਨ ਤੇ ਤੁਸੀਂ ਖਲੋ ਸਕਦੇ ਹੋ। ਤੇ ਵਰਨਾ ਝੂਠ ਵਾਲੀ ਗੱਲ ਹੈ ਜਿੱਥੇ ਮਰਜ਼ੀ। ਆਰਥਿਕਤਾ ਬਹੁਤ ਵੱਡੀ ਗੱਲ ਹੈ। ਦੂਸਰੀ ਗੱਲ ਇਹ ਹੈ ਕਿ ਜਿਹੜੇ ਲੋਕ ਜਿਹੜੇ ਸਰੀਰਕ ਤੌਰ ਤੇ ਪਰੇਸ਼ਾਨ ਹੋ ਗਏ, ਹੁਣ ਇੰਨੇ ਤਾਂ ਪੈਸੇ ਹੈਗੇ ਨਹੀਂ ਕਈਆਂ ਕੋਲ ਕਿ ਉਹ ਇਲਾਜ ਕਰਵਾ ਸਕਣ। ਉਹਨਾਂ ਨੂੰ ਸੌਖਾ, ਉਹਨਾਂ ਨੇ ਦੇਖ ਲਿਆ ਨਾ ਸਾਡੇ ਘਰਾਂ ਦੇ ਵਿੱਚ, ਕਾਰਨ ਕੀ ਹੈ, ਲੋਕ ਪਰੇਸ਼ਾਨ ਕਿਉਂ ਆ? ਉਹ ਕਹਿੰਦੇ ਇਹਨਾਂ ਨੂੰ ਸਰੀਰਕ ਰੋਗ ਨਹੀਂ, ਕਹਿੰਦੇ ਆਓ ਤਾਂ।
ਉਹਨਾਂ ਟਾਰਗੇਟ ਵੀ ਉਹ ਦੂਜੇ ਕੀਤੇ ਆ, ਜਿਹੜੇ ਲੋਕ ਪੂਅਰ ਪੂਅਰ, ਛੋਟੇ ਘਰਾਂ ਦੇ ਲੋਕ, ਉਹ ਟਾਰਗੇਟ ਕੀਤੇ ਜ਼ਿਆਦਾ।
ਹਾਂ, ਸ਼ੁਰੂਆਤ ਉਹਨਾਂ ਨੇ ਉੱਥੋਂ ਕੀਤੀ ਹੈ ਨਾ। ਤੇ ਉਹਨਾਂ ਨੇ ਦੇਖਿਆ ਵੀ ਇਹ ਪਰੇਸ਼ਾਨ ਕਿਉਂ ਆ? ਉਹ ਕਹਿੰਦੇ ਸਰੀਰਕ ਰੋਗ ਤੋਂ ਪਰੇਸ਼ਾਨ ਆ। ਉਹਨਾਂ ਨੇ ਦੋ ਚਾਰ ਬੰਦੇ ਟ੍ਰੇਨ ਕੀਤੇ, ਤੁਸੀਂ ਦੇਖੋ ਕਿੱਦਾਂ ਕਰਕੇ ਫਾਇਰ ਕਰਦੇ ਆ, ਐ ਫਾਇਰ ਕਰਦੇ ਆ, ਤੇ ਉਹ ਉਹਨਾਂ ਦੇ ਆਪਣੇ ਟ੍ਰੇਨਡ ਆ, ਤੇ ਉਹ ਦਾਅਵਾ ਇਹ ਕਰਦੇ ਆ ਵੀ ਆਪਾਂ ਵੀ ਠੀਕ ਕਰ ਦਿਆਂਗੇ। ਠੀਕ ਹੈ ਜੀ, ਆਪਾਂ ਠੀਕ ਕਰ ਦਿਆਂਗੇ। ਉਹਨਾਂ ਨੇ ਦਾਅਵੇ ਕੀਤੇ ਬੜੇ ਬੜੇ ਵੱਡੇ ਵੀ ਆਪਾਂ ਇਹ ਠੀਕ ਕਰਤੇ, ਆਪਾਂ ਕੈਂਸਰ ਠੀਕ ਕਰਤਾ, ਅਸੀਂ ਮੁਰਦਾ, ਇੱਥੋਂ ਤੱਕ ਕਿ ਉਹਨਾਂ ਨੇ ਇੱਥੋਂ ਤੱਕ ਦਾਅਵਾ ਕੀਤਾ ਵੀ ਆਪਾਂ ਮੁਰਦਾ ਬੰਦਾ ਜਵਾ ਤਾ, ਹਨਾ, ਵੀ ਇਹ ਦੇਖੋ 5 ਸਾਲ ਦੀ ਬੱਚੀ ਸੀ, ਇਹ ਮਰ ਗਈ, ਐਂ ਕੀਤਾ, ਠੀਕ ਹੋ ਗਏ।
ਦੇਖੀ ਬਾਬਾ ਜੀ ਵੀਡੀਓ, ਬਹੁਤ ਦੇਖਿਆ ਜੀ।
ਹਨਾ, ਤੁਸੀਂ ਦੇਖੀ ਹੋਣਗੀਆਂ।
ਬਹੁਤ ਜ਼ਿਆਦਾ।
ਇਹਦਾ ਕਾਰਨ ਕੀ ਹੈ? ਪਖੰਡਵਾਦ।
ਸਾਡੇ ਇਹ ਘਾਟ ਕਾਹਦੀ ਹੈ? ਦੇਖੋ, ਮੈਂ ਜ਼ਿਆਦਾ ਨਹੀਂ ਗੱਲ ਕਰਦਾ, ਇਹ ਘਾਟ ਹੈ ਸਾਡੀ ਆਪਣੀ ਸੰਸਥਾ ਦੀ, ਸਾਡੀ ਆਪਣੀ ਹੀ ਸੰਸਥਾ ਦੀ ਬਹੁਤ ਵੱਡੀ ਘਾਟ ਹੈ। ਕਿਹੜੀ ਸੰਸਥਾ? ਗੁਰਦੁਆਰਾ ਸ਼੍ਰੋਮਣੀ ਕਮੇਟੀ।
ਬਾਬਾ, ਉੱਥੇ ਆਪ ਬੜਾ ਫਗਾਂਡਾ ਦਰਬਾਰ ਸਾਹਿਬ, ਇੱਥੇ ਬੇੜੀ ਥੱਲੇ ਨਹਾਓ, ਤੁਹਾਡੇ ਦੁੱਖ ਦੂਰ ਹੋਏ ਨੇ, ਦੂਰ ਹੋ ਜਾਏਗੇ। ਉੱਥੇ ਲੁੱਡਾ ਲੰਗੜਾ ਬੰਦਾ ਵੜਦਾ, ਨਾਲ ਹੀ ਤੁਰ ਪੈਂਦਾ ਉੱਥੇ ਆ ਕੇ।
ਹਾਂ, ਦੇਖੋ ਦੇਖੋ, ਹਾਂ, ਅੱਜ ਵੀਰ ਨੇ ਕਿੰਨੀ ਸੋਹਣੀ ਗੱਲ ਕੀਤੀ ਹੈ। ਦੇਖੋ, ਇਹ ਸਾਡੇ ਵਿੱਚ ਵੀ ਹੈਗਾ।
ਸਾਡੇ ਵੀ ਆ।
ਸਾਡੇ ਵਿੱਚ ਕਿੰਨਾ, ਦੇਖੋ, ਅਸੀਂ ਉਹਨਾਂ ਦੀ ਗੱਲ ਕਰਦੇ ਹਾਂ ਨਾ, ਅਸੀਂ ਆਪਣੀ ਵੀ ਗੱਲ ਜ਼ਰੂਰ ਕਰਾਂਗੇ। ਇਹ ਨਾ ਵੀ ਮਤਲਬ ਸਾਰੇ ਲੋਕ ਪਰੇਸ਼ਾਨ ਹੋ, ਦੇਖੋ, ਇਹ ਉਹਨਾਂ ਦੀ ਗੱਲ ਕਰੀ ਜਾਂਦੇ ਤੁਹਾਡੇ ਹਾਂ, ਬਹੁਤ ਵਧੀਆ ਗੱਲ।
ਕਹਿਣਾ ਤਾਂ ਫਾਇਦਾ, ਪਹਿਲਾਂ ਆਪਣੇ ਵੱਲ ਦੇਖੀਏ। ਉਹ ਵੀ ਗਲਤ ਹੈ, ਜਿੱਥੇ ਜਿਹੜਾ ਗਲਤ ਹੈ, ਗਲਤ ਹੈ।
ਜਿਹੜਾ ਗਲਤ ਹੈ, ਆਪਾਂ ਤਾਂ ਹੀ ਗੱਲ ਕੀਤੀ ਹੈ ਸ਼ੁਰੂਆਤ। ਦੇਖੋ, ਪਤਾ ਕੀ, ਸਾਡੇ ਵਾਲੇ ਜਦੋਂ ਆਪਾਂ ਵੀਡੀਓ ਬਣਾਉਂਦੇ ਆ ਨਾ, ਲੋਕ ਕੀ ਕਹਿੰਦੇ ਆ, ਤੁਸੀਂ ਆਪਣੇ ਨੂੰ ਟਾਰਗੇਟ ਕਰਦੇ ਹੋ। ਆਪਾਂ ਸ਼ੁਰੂਆਤ ਹੀ ਪਹਿਲਾਂ ਉਹਨਾਂ ਤੋਂ ਕੀਤੀ ਹੈ, ਠੀਕ ਹੈ, ਵੀ ਇਹ ਲੋਕ ਇਹ ਨਾ ਸੋਚਣ ਤੁਸੀਂ ਉਹਨਾਂ ਦੀ ਗੱਲ ਕਿਉਂ ਨਹੀਂ ਕੀਤੀ। ਹੁਣ ਆਪਾਂ ਗੱਲ ਕਰਦੇ ਆਪਣੇ ਵਾਲੇ ਦੀ, ਆਪਾਂ ਉੱਥੇ ਹੀ ਆਉਣਾ ਸੀ। ਹੁਣ ਤੁਸੀਂ ਦੇਖੋ, ਅਸੀਂ ਕਿੱਡੇ ਕਿੱਡੇ ਵੱਡੇ ਦਾਅਵੇ ਕੀਤੇ ਵੀ ਦੁੱਖ ਭੰਜਨੀ ਬੇਰੀ ਥੱਲੇ ਨਹਾਓ ਤੇ ਤੁਹਾਡੇ ਦੁੱਖ ਦੂਰ ਹੋ ਜਾਣਗੇ, ਹਨਾ। ਹੁਣ ਚਲੋ, ਆਪਾਂ ਇਹ ਗੱਲ ਕਰਨੀ ਤੇ ਨਹੀਂ ਚਾਹੀਦੀ ਵੈਸੇ, ਇਨਸਾਨ ਜਿਹੜਾ ਚਲਾ ਗਿਆ, ਜਾਣ ਤੋਂ ਬਾਅਦ ਵੈਸੇ ਮੈਂ ਗੱਲ ਨਹੀਂ ਕਰਦਾ। ਹੁਣ ਦੇਖੋ, ਨਵੀਂ ਨਵੀਂ ਤਾਜ਼ੀ ਘਟਨਾ ਵਾਪਰੀ ਹੈ ਨਾ, ਦਰਬਾਰ ਸਾਹਿਬ ਦੇ ਕੜਾਹ ਦੇ ਵਿੱਚ ਇੱਕ ਉਹ ਸੇਵਾਦਾਰ, ਹਨਾ, ਠੀਕ ਹੈ, ਉਹਨਾਂ ਦੇ ਪਰਿਵਾਰ ਦੇ ਨਾਲ ਸਾਡੀ ਸਾਰਿਆਂ ਦੀ ਹਮਦਰਦੀ ਹੈ, ਠੀਕ ਹੈ। ਕਿਸੇ ਦਾ ਪਿਓ ਚਲਾ ਗਿਆ, ਇਹ ਗੱਲ ਕਹਿ ਲਓ, ਕਿਸੇ ਦੇ ਸਿਰ ਦਾ ਸਾਈਂ ਚਲਾ ਗਿਆ, ਹਨਾ, ਬਹੁਤ ਦੁੱਖ ਦੀ ਗੱਲ ਹੈ, ਸਾਨੂੰ ਵੀ ਦੁੱਖ ਹੈ। ਪਰ ਹੁਣ ਤੁਸੀਂ ਦੇਖੋ, ਹੁਣ ਕਿੱਥੇ ਗਏ ਚਮਤਕਾਰ? ਹੁਣ ਸਾਰੇ ਤੋਂ ਸਭ ਤੋਂ ਪਹਿਲੀ ਗੱਲ, ਉਹਨੂੰ ਦੁੱਖ ਭੰਜਨੀ ਥੱਲੇ ਇਸ਼ਨਾਨ ਕਰਾਉਣਾ ਚਾਹੀਦਾ ਸੀ ਜਾਂ ਹਸਪੀਟਲ ਖੜਨਾ ਚਾਹੀਦਾ ਸੀ?
ਦੁੱਖ
ਜੇ ਚਮਤਕਾਰ ਦੀ ਗੱਲ ਕਰਦੇ, ਫਿਰ ਚਮਤਕਾਰ ਪ੍ਰਤੱਖ ਕਰਨਾ ਚਾਹੀਦਾ ਸੀ।
ਇਹ ਗੱਲ ਉਹਨਾਂ ਨੂੰ ਚਾਹੀਦੀ ਪੁੱਛਣੀ ਜਿਨ੍ਹਾਂ ਨੇ ਉੱਥੇ ਇਹ ਚੀਜ਼ਾਂ ਪਾਈਆਂ ਵਾ।
ਪ੍ਰਮੋਟ ਕੀਤੇ ਉਹਨਾਂ ਨੇ।
ਇੰਨਾ ਸਰੋਵਰ 'ਚ ਨਹੀਂ ਕੋਈ ਨਹਾਉਂਦੇ ਜਿੰਨਾ ਦੁੱਖ ਭੰਜਨੀ ਬੇੜੀ ਥੱਲੇ ਹੁੰਦਾ।
ਹਾਲਾਂਕਿ ਸਰੋਵਰ ਦੇ ਵਿੱਚ ਇਸ਼ਨਾਨ, ਇਹ ਕਈ ਪਤਾ ਕਹਿੰਦੇ, ਕਹਿੰਦੇ ਤੁਸੀਂ ਸਰੋਵਰਾਂ ਦੇ ਵਿਰੋਧੀ ਹੋ, ਤੁਸੀਂ ਤਾਂ ਬੋਲਦੇ ਹੋ। ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦਾ ਅਰਥ ਹੈ ਜਾਤ ਪਾਤ, ਛੂਤ ਛਾਤ, ਊਚ ਨੀਚ ਦੇ ਭੇਦ ਭਾਵ ਨੂੰ ਮਿਟਾਉਣਾ।
ਮਿਟਾਉਣਾ।
ਇਹ ਇੱਥੇ ਸਾਡੇ ਵਿੱਚ ਇਹ ਨਹੀਂ ਹੈ ਵੀ ਇਹ, ਮਾਫ ਕਰਨਾ, ਇਹ ਨਹੀਂ ਕਿਹਾ ਵੀ ਇਹ ਫਲਾਂ ਮਜ਼ਹਬੀ ਸਿੰਘ ਹੈ, ਅਸੀਂ ਇਹਦੇ ਨਾਲ ਇਸ਼ਨਾਨ ਨਹੀਂ ਕਰਨਾ।
ਮੇਰੇ ਨਾਲ ਹੀ ਨਹਾ ਸਕਦਾ ਤੂੰ, ਸਾਈਡ ਤੇ ਵੱਖਰਾ ਨਹਾ।
ਅਸੀਂ ਸਾਰੇ, ਭਾਵੇਂ ਕੋਈ ਮਜ਼ਹਬੀ ਸਿੰਘ ਹੈ, ਭਾਵੇਂ ਕੋਈ ਵੀ ਹੈ, ਚਾਹੇ ਬ੍ਰਾਹਮਣ ਹੈ, ਅਸੀਂ ਇਕੱਠੇ ਇਸ਼ਨਾਨ ਕਰ ਸਕਦੇ, ਸਾਡੇ ਵਿੱਚ ਕੋਈ ਜਾਤ ਪਾਤ ਨਹੀਂ, ਇਸ ਕਰਕੇ ਇਕੱਠੇ ਇਸ਼ਨਾਨ ਕਰਦੇ ਹਾਂ। ਸਾਡੇ ਵਿੱਚ ਲੰਗਰ ਪ੍ਰਥਾ ਕਿਉਂ ਹੈ? ਲੰਗਰ ਪ੍ਰਥਾ ਇਸੇ ਕਰਕੇ ਆ ਵੀ ਅਸੀਂ ਇਕੱਠੇ ਬਹਿ ਕੇ ਪ੍ਰਸ਼ਾਦਾ ਛਕ, ਇੱਕ ਬਹਿ। ਇਹਨੂੰ ਕਹਿੰਦੇ ਜਾਤ ਪਾਤ ਦਾ ਭੇਦ ਮਿਟਾਉਣਾ। ਪਰ ਇਹਨਾਂ ਨੇ ਕੀ ਕੀਤਾ, ਇਹਦੇ ਵਿੱਚ ਚਮਤਕਾਰ ਜੋੜਤਾ। ਹੁਣ ਤੁਸੀਂ ਥੋੜੇ ਦਿਨ ਪਹਿਲਾਂ, ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਬੀਬੀ ਰਜਨੀ ਵਾਲੀ ਜਿਹੜੀ ਕਹਾਣੀ ਜੋੜੀ ਹੈ, ਹਾਲਾਂਕਿ ਪੱਟੀ ਦੇ ਵਿੱਚ ਕੋਈ ਐਸਾ ਰਾਜਾ ਹੋਇਆ ਨਹੀਂ, ਇਹ ਕਾਲਪਨਿਕ ਕਹਾਣੀ ਹੈ। ਹੁਣ ਦੱਸੋ, ਦੇਖੋ, ਸਭ ਤੋਂ ਪਹਿਲਾਂ ਇਹ ਗੱਲ ਕਰਦੇ ਆ, ਕਹਿੰਦੇ ਆ ਕਿ ਲੋਕਾਂ ਦੇ ਵਿੱਚ ਸ਼ਰਧਾ ਘਟ ਗਈ, ਤਾਂ ਕਰਕੇ ਅੱਜ ਦਾ ਲੋਕ ਠੀਕ ਨਹੀਂ ਹੁੰਦੇ। ਮੰਨ ਲਿਆ, ਚਲੋ ਮੰਨ ਲਿਆ, ਮੰਨ ਲਓ ਮੇਰੇ 'ਚ ਸ਼ਰਧਾ ਘਟ ਗਈ, ਤੁਹਾਡੇ ਸਾਰਿਆਂ ਵਿੱਚ ਸ਼ਰਧਾ ਘਟ ਗਈ, ਅੱਜ ਦਾ ਲੋਕ ਠੀਕ ਨਹੀਂ ਹੋ ਰਹੇ, ਸ਼ਰਧਾ ਘਟ ਗਈ। ਕਾਵਾਂ 'ਚ ਘਟ ਗਈ ਹੈ? ਕਾਂ ਤਾਂ ਉਹੀ ਹੈ ਨਾ। ਫਿਰ ਅੱਜ ਦਾ ਕਾਂ ਕਾਲਾ ਚਿੱਟਾ ਕਿਉਂ ਨਹੀਂ ਹੁੰਦਾ?
ਬਾਬਾ ਜੀ, ਚੱਕਰ ਪਤਾ ਕੀ ਆ, ਆਪਣੇ ਲੋਕ ਨਾ ਬਾਣੀ ਨੂੰ ਤੋੜ ਕੇ ਚਮਤਕਾਰ ਨਾਲ ਜੋੜਦੇ ਆ।
ਜੋੜੇ ਸਾਨੂੰ ਚਮਤਕਾਰ। ਹੁਣ ਤੁਸੀਂ ਦੱਸੋ, ਉਹ ਸਿੱਖ ਇਤਿਹਾਸ ਆਪਾਂ ਲਗਭਗ ਸਾਰਿਆਂ ਨੇ ਸੁਣਿਆ ਵਾ, ਹਨਾ, ਸੁਣਿਆ ਵਾ ਤੇ ਮੈਂ ਪੜ੍ਹਿਆ ਵਾ।
ਸੁਣਿਆ ਬਾਬਾ।
ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ 14 ਜੰਗਾਂ ਲੜੀਆਂ।
ਹਾਂਜੀ, ਲੜੀਆਂ।
ਗੁਰੂ ਹਰਗੋਬਿੰਦ ਸਾਹਿਬ ਜੀ ਨੇ ਚਾਰ ਜੰਗਾਂ ਲੜੀਆਂ, ਕਈ ਥਾਂ ਪੰਜ ਦਾ ਵੀ ਜ਼ਿਕਰ ਆਉਂਦਾ ਵਾ।
ਹਾਂਜੀ, ਹਾਂਜੀ।
ਠੀਕ ਆ, ਚਾਰ ਮੰਨ ਕੇ ਚੱਲੋ।
ਹਾਂਜੀ।
ਚਾਰ ਜੰਗਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ, 14 ਜੰਗਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਲੜੀਆਂ ਨਾ। ਕਿਤੇ ਵੀ ਤੁਹਾਨੂੰ ਜੰਗ ਦੇ ਵਿੱਚ ਕਰਾਮਾਤ ਦਾ ਜ਼ਿਕਰ ਦਿਖਾਇਆ?
ਨਾ।
ਅੱਛਾ, ਕਰਾਮਾਤ ਕਿੱਥੇ ਦੱਸੀ ਗਈ? ਜਿੱਥੇ ਕਿਤੇ ਲੋੜ ਹੀ ਨਹੀਂ। ਵੀ ਭਾਈ ਮਰਦਾਨਾ ਨੂੰ ਭੇਡੂ ਬਣਾਤਾ, ਹਨਾ, ਤੇ ਐਂ ਕਰਕੇ ਠੁੱਡ ਮਾਰਿਆ, ਪਾਣੀ ਨਿਕਲ ਗਿਆ। ਚਮਤਕਾਰ।
ਕਰਾਮਾਤ ਹੀ ਦਿਖਾਣੀ ਤੇ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਕਰਾਮਾਤ ਕਿਉਂ ਨਹੀਂ?
ਉਹੀ ਤਾਂ ਗੱਲ ਹੈ ਸਾਰੀ। ਦੇਖੋ, ਜੇ ਗੁਰੂ ਸਾਹਿਬ ਜੀ ਨੇ ਕਰਾਮਾਤ ਦਿਖਾਣੀ ਸੀ ਤੇ ਸਤਿਗੁਰੂ ਜੀ ਨੂੰ ਅਨੰਦਪੁਰ ਸਾਹਿਬ ਛੱਡਣ ਦੀ ਜ਼ਰੂਰਤ ਨਹੀਂ ਸੀ ਪੈਣੀ।
ਕੋਈ ਜ਼ਰੂਰਤ ਹੀ ਨਹੀਂ। ਚਾਰੇ ਚਾਰੇ ਪੁੱਤਰ ਕਤੋਂ
ਉਹ ਤੇ ਇੱਕ ਤੀਰ ਮਾਰ ਤੇ ਸਾਰਿਆਂ ਨੂੰ ਬਚਾ ਸਕਦੀ। ਕਰਾਮਾਤ ਦਿਖਾਉਂਦੇ।
ਜਿੱਦਾਂ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਹੈ, ਉਹ ਵੀ ਚੇਚਕ ਦੀ ਕਿਹੜੀ।
ਹਾਂਜੀ। ਹਾਂ, ਤੁਸੀਂ ਦੱਸੋ, ਹਾਂ, ਕਿੱਡੀ ਵੱਡੀ ਗੱਲ ਦੇਖੋ। ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ, ਉਹ ਜੋਤੀ ਜੋਤ ਕਿੱਦਾਂ ਸਮਾਏ, ਉਹਨਾਂ ਦਾ ਕਾਰਨ ਕੀ ਸੀ? ਚੇਚਕ। ਤੇ ਫਿਰ ਤੇ ਦੱਸੋ, ਗੁਰੂ ਸਾਹਿਬ ਜੀ ਨੇ ਸਰੀਰਕ ਰੋਗ ਏਦਾਂ ਨਹੀਂ ਨਾ ਹੱਲ ਕਰ ਪਾਏ।
ਆਪਣਾ ਹੱਲ ਨਹੀਂ ਕਰਦੇ ਲੋਕਾਂ ਦਾ, ਹੱਥ ਲਾ ਨਾਲ ਹੀ ਠੀਕ।
ਹਨਾ? ਸਾਡੇ ਵਾਲੇ ਆ ਸਾਧ ਬਾਬੇ ਜਿਹੜੇ ਪਖੰਡੀ ਆ, ਵੱਡੇ ਚਿੱਟੀ ਸਿਉਂਕ ਵਾਲੇ, ਉਹ ਪਿੱਛੇ ਦੇ ਉਹ ਜੁੱਤੀ ਫੜੀ ਫਿਰਦੇ ਸੀ ਗੁਰੂ ਅਮਰਦਾਸ ਸਾਹਿਬ ਜੀ।
ਅਮਰਦਾਸ ਜੀ ਕਹਿੰਦੇ
ਐਂ ਕਰਕੇ ਐਂ ਮੱਥਾ
ਉਹੀ ਕਹਿਣਾ ਵੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਚ ਗੁਰੂ ਨੇ ਹੁਕਮ ਮੰਨਿਆ ਬਸ, ਕਿ ਪਰਮਾਤਮਾ ਦੇ ਹੁਕਮ ਦੇ ਵਿੱਚ ਰਹਿਣਾ, ਨਾ ਕੋਈ ਕਰਾਮਾਤ, ਨਾ ਕੋਈ ਚਮਤਕਾਰ।
ਇਹੀ ਤਾਂ ਸਾਰੀ ਗੁਰਬਾਣੀ ਨੇ ਸਾਨੂੰ ਰਹਿਣਾ ਹੀ ਰਜ਼ਾ ਦੇ ਵਿੱਚ ਸਿਖਾਇਆ, ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ। ਸਾਨੂੰ ਹੁਕਮ ਦੇ ਵਿੱਚ ਰਹਿਣਾ ਸਿਖਾਇਆ ਵਾ, ਸਾਨੂੰ ਰਜ਼ਾ ਦੇ ਵਿੱਚ ਰਹਿਣਾ ਸਿਖਾਇਆ ਵਾ। ਸਤਿਗੁਰੂ ਜੀ ਖੁਦ ਕਿੱਦਾਂ ਹੁਕਮ ਤੋੜ ਸਕਦੇ ਆ? ਠੀਕ ਹੈ ਜੀ, ਇਹ ਸਭ ਤੋਂ ਪਹਿਲਾਂ ਸਾਨੂੰ ਆਪ ਵੀ ਸ਼ੁਰੂਆਤ ਕਰਨੀ ਪੈਣੀ ਹੈ। ਸਾਡੀ ਸੰਸਥਾ ਦਾ ਬਹੁਤ ਵੱਡੀ ਘਾਟ ਹੈ, ਉਹਨਾਂ ਨੂੰ ਇਹ ਚੀਜ਼ ਦੇ ਪਖੰਡਵਾਦ ਤੇ ਠੱਲ ਪਾਣੀ ਚਾਹੀਦੀ ਹੈ। ਜੇ ਅਸੀਂ
ਪਾਣੀ ਕਿੰਨੇ ਠੱਲ, ਪੁੱਛਣਾ ਕੌਣ, ਪੁੱਛਣਗੇ ਕੌਣ ਆ ਲੋਕਾਂ ਨੂੰ?
ਸਾਨੂੰ ਸਭ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਨੂੰ ਇਹ ਚਾਹੀਦਾ ਵਾ, ਸਭ ਤੋਂ ਪਹਿਲਾਂ ਆਪਣੇ ਆਪ ਤੋਂ ਸ਼ੁਰੂਆਤ ਕਰੇ।
ਸਿੱਖੀ ਨੂੰ ਪ੍ਰਚਾਰਕ ਮੰਜੀ ਸਾਹਿਬ ਤੋਂ, ਉਹ ਮੰਜੀ ਸਾਹਿਬ ਵਾਲੇ ਜਿਹੜੇ ਕਥਾ ਕਰਦੇ ਨਾ, ਉਹ ਹੁਕਮਨਾਮੇ ਦੀ ਕਥਾ ਕਰਕੇ ਡਿਊਟੀ ਖਤਮ ਕਰ ਲੈਂਦੇ ਆਪਣੀ। ਉਹਨਾਂ ਨੇ ਸਿੱਖੀ ਦਾ ਪ੍ਰਚਾਰ ਕਦੇ ਸ਼ੁਰੂ ਕੀਤਾ ਹੀ ਨਹੀਂ।
ਨਹੀਂ ਕੀਤਾ।
ਅੱਜ ਤੱਕ ਮੈਂ ਕਦੇ ਸੁਣਿਆ ਨਹੀਂ, ਮੈਨੂੰ ਤਾਂ ਹੁਣ, ਸਾਨੂੰ ਵੀ ਹੁਣ ਹੀ ਪਤਾ ਲੱਗਾ।
ਪ੍ਰਚਾਰ ਕਮੇਟੀ ਦਾ, ਸਿੱਖ ਪੰਥ ਦਾ ਬਣਦਾ।
ਪ੍ਰਚਾਰ ਹੁੰਦਾ ਸੀ, ਲੂੰ ਕੰਡੇ ਖੜੇ ਕਰ ਦਿੰਦੇ।
ਪਤਾ ਕੀ, ਇੱਕ ਪਤਾ ਕੀ, ਗੱਲ ਤੇ ਪ੍ਰਚਾਰ ਦੀ ਆ।
ਇਹ ਹੁਣ ਜੇ ਗਲਤੀ ਉੱਥੇ ਆ ਗਈ ਨਾ ਫਿਰ ਰਹਿਣਾ ਦੀ, ਕੀ ਕਹਿੰਦੇ ਆ, ਆਪਣੀ ਕਮੇਟੀ ਦੀ।
ਸਾਡੀ ਕਮੇਟੀ ਦੀ ਬਹੁਤ ਵੱਡੀ ਗਲਤੀ ਹੈ ਬਈ।
ਬਹੁਤ ਵੱਡੀ ਗਲਤੀ।
ਢਾਡੀਆਂ ਨੂੰ ਜਾਂ
ਆਪਣੇ ਲੋਕ ਰੋਂਦੇ ਆ ਵੀ ਜਿਹੜੇ ਲੋਕ ਕਹਿੰਦੇ ਨਾ ਮਾਝਾ ਵੀ ਇਹ ਹਰ ਜੰਗ ਚ ਅੱਗੇ ਰਿਹਾ, ਸ਼ਹੀਦੀਆਂ ਚ ਅੱਗੇ ਰਿਹਾ, ਜਿਹੜੇ ਬੜੇ ਮਾਣ ਕਹਿੰਦੇ ਨਾ ਇਹ ਮਾਝੇ ਤੋਂ ਮਾਝੇ ਦਾ, ਅੱਜ ਦੇ ਮਾਝੇ ਦੀ ਗੱਲ ਕਰੋ, 90% ਮਾਝਾ ਕ੍ਰਿਸਚਨ ਬਣ ਗਿਆ।
ਕ੍ਰਿਸਚਨ ਬਣ ਗਿਆ, ਕਾਰਨ ਕੀ ਹੈ?
90% ਕ੍ਰਿਸਚਨ ਬਣ ਗਏ ਜਿਹੜੇ ਬੱਚੇ ਆ, ਇਹ ਵੀ ਹਰ ਮਾਝੇ ਦੇ ਏਰੀਏ ਵਿੱਚ, ਪਿੰਡ ਦੇ ਵਿੱਚ ਇੱਕ ਡੇਰਾ ਨਿਹੰਗ ਕਰੀ ਦਾ।
ਹੈਗਾ,
ਤੇ ਜਿਹੜੇ ਆਪਣੇ ਅਕਾਲੀ ਦਲ ਦੀ ਕਮੇਟੀ ਹੈ ਜਿਹੜੀ ਐਸਜੀਪੀਸੀ ਦੀ, ਕਿੱਥੇ ਕਿਹੜੇ ਪਿੰਡ ਦੇ ਵਿੱਚ ਇਹਨਾਂ ਨੇ ਜਗ੍ਹਾ ਲਈ ਹੈ?
ਨਹੀਂ ਲਈ।
ਕੋਈ ਪਿੰਡ ਦੇ ਵਿੱਚ ਜਗ੍ਹਾ ਨਹੀਂ ਹੈ।
ਕੋਈ ਨਹੀਂ।
ਜਿਹੜੇ ਤੂੰ ਨਿਹੰਗ ਕਰੀ ਦੇਖੇ ਨਾ ਡੇਰੇ, ਨਾਮਧਾਰੀਆਂ ਡੇਰੇ, ਹਰ ਪਿੰਡ ਦੇ ਵਿੱਚ ਜਗ੍ਹਾ ਨੇ 2-2 ਕਿੱਲੇ।
ਇਹ ਪਤਾ ਕੀ ਉਹਨਾਂ ਨੇ ਦੇਖੋ ਪ੍ਰਚਾਰ ਦੇ ਸਾਧਨ ਬਣਾਏ ਆ। ਉਹ ਤੁਸੀਂ ਦੇਖੋ, ਹਰ ਹਫ਼ਤੇ ਬਾਅਦ ਐਤਵਾਰ ਬੱਸ ਭਰ ਕੇ ਲਿਆਉਂਦੇ ਆ, ਉਹ ਆਪਣੇ ਇੱਥੇ ਜਾਂਦੇ ਆ ਸਾਡੇ।
ਬੱਸ ਟਰਾਲੀ ਕਰੋ।
ਇਹਨਾਂ ਚ ਅਸੀਂ ਉਹਨਾਂ ਨੂੰ ਥੋੜੀ ਮਾੜਾ ਕਹਿ ਸਕਦੇ ਹਾਂ ਕਿ ਉਹ ਆਪਣੇ ਧਰਮ ਦਾ, ਹੁਣ ਕ੍ਰਿਸਚੀਅਨ ਭਾਈਚਾਰੇ ਨੂੰ ਅਸੀਂ ਮਾੜਾ ਕਹਿ ਨਹੀਂ ਸਕਦੇ ਕਿਉਂਕਿ ਉਹ ਪ੍ਰਚਾਰ ਕਰਦਾ ਆਪਣੇ ਧਰਮ ਦਾ।
ਹਾਂ, ਉਹ ਲੱਗੇ ਹੋਏ ਆਪਣੇ ਜੇ।
ਉਹ ਚਾਹੇ ਪਿੰਡ ਪਿੰਡ ਜਾਣ ਪ੍ਰਚਾਰ ਕਰਨ, ਉਹ ਜੇ ਧੱਕਾ ਕਰਦੇ ਆ ਫਿਰ ਗਲਤ ਹੈ। ਉਹ ਜਦੋਂ ਪ੍ਰਚਾਰ ਕਰਦੇ ਆ, ਪ੍ਰਚਾਰ ਕਰਨ ਦੀ ਕੋਈ ਗਲਤੀ ਨਹੀਂ। ਜੇ ਸਿੱਖ ਧਰਮ ਪ੍ਰਚਾਰ ਕਰਨ, ਪ੍ਰਬੰਧਕ ਕਮੇਟੀਆਂ ਪ੍ਰਚਾਰ ਕਰਨ, ਤਾਂ ਕੌਣ ਮਨਾ ਕਰੇ ਕਰਨ ਪੰਜਾਬ 'ਚ?
ਪਤਾ ਕੀ ਦੇਖੋ, ਇਹੀ ਸਾਡੀ ਬਹੁਤ ਵੱਡੀ ਘਾਟ ਆ ਵੀ ਆਪਾਂ ਉਹ ਪ੍ਰਚਾਰਕ ਯੋਧੇ ਪੈਦਾ ਨਹੀਂ ਕਰ ਸਕੇ ਜਿਹੜੇ ਅੱਗੇ ਵੱਧ ਕਰਕੇ ਲੋਕਾਂ ਨੂੰ।
ਵਾਹ, ਜਿਹੜਾ ਅੱਗੇ ਵੱਧ
ਦੇਖੋ, ਸਭ ਤੋਂ ਪਹਿਲੀ ਗੱਲ ਇਹ ਹੈ, ਸਾਡੀ ਐਸਜੀਪੀਸੀ ਦੀ ਸੰਸਥਾ ਬਹੁਤ ਵੱਡੀ ਹੈ। ਹਾਂ, ਮੰਨ ਲਓ ਅਸੀਂ ਗੁਰਦਾਸਪੁਰ ਦੇ ਵਿੱਚ ਹੈ, ਤੇ ਗੁਰਦਾਸਪੁਰ ਦੇ ਵਿੱਚ ਐਸਜੀਪੀਸੀ ਦੇ ਘੱਟੋ ਘੱਟ ਦੋ ਸਕੂਲ ਹੋਣੇ ਚਾਹੀਦੇ ਹਨ।
ਬਹੁਤ ਵੱਡੀ ਹੈ। ਹਾਂਜੀ, ਹੋਣੇ ਚਾਹੀਦੇ ਬਾਬਾ।
ਹਰ ਜ਼ਿਲ੍ਹੇ 'ਚ ਦੋ ਨਹੀਂ ਤੇ ਇੱਕ ਤੇ ਚਾਹੀਦਾ।
ਇੱਕ ਤਾਂ ਚਾਹੀਦਾ ਨਾ।
ਹਰ ਮਹੀਨੇ ਬਾਅਦ ਗੇੜਾ ਚਾਹੀਦਾ ਪਿੰਡਾਂ ਦੇ ਵਿੱਚ, ਹਰ ਮਹੀਨੇ ਦੇ ਗੇੜੇ ਚਾਹੀਦੇ ਪਿੰਡਾਂ ਦੇ ਵਿੱਚ ਵੀ ਕੀ ਚੱਲ ਰਿਹਾ ਕੀ ਨਹੀਂ ਚੱਲ ਰਿਹਾ।
ਹੁਣ ਤੁਸੀਂ ਦੇਖੋ ਵੀ ਸਭ ਤੋਂ ਪਹਿਲੀ ਗੱਲ ਇਹ ਆ ਕਿ ਅਸੀਂ ਇਹ ਗੱਲ ਕਰੀਏ, ਦੇਖੋ ਬਾਬਿਆਂ ਨੇ ਨਬਜ਼ ਪਛਾਣ ਲਈ ਨਾ, ਬਾਬਿਆਂ ਨੇ ਸਾਡੀ ਨਬਜ਼ ਫੜ ਲਈ। ਉਹਨਾਂ ਨੂੰ ਪਤਾ ਵੀ ਆਹ ਬੰਦੇ ਪਖੰਡੀ ਹੋ ਗਏ ਹੁਣ ਸਾਰੇ, ਸਾਰੇ ਬੰਦੇ ਪਖੰਡੀ ਹੋ ਗਏ ਨਾ।
ਹੂੰ
ਉਹਨੇ ਕੀ ਕੀਤਾ? ਉਹਨੇ ਕਿਹਾ ਵੀ ਚੁਪਹਿਰਾ ਸ਼ੁਰੂ ਕਰ ਲਓ ਹਰ ਐਤਵਾਰ। ਦੇਖੋ ਲੋਕ ਜਾਣਾ ਚਾਹੀਦਾ, ਇਹਦਾ
ਪਰ ਕਈ ਐ ਵੀ ਕਹਿ, ਮੇਰੀ ਗੱਲ ਸੁਣ,
ਮੈਂ ਤੁਹਾਨੂੰ ਦਰਬਾਰ
ਮਤਲਬ ਲੋਕ,
ਚੁਪਹਿਰੇ ਤੇ ਵੀ ਕਈ ਐ ਕਹਿ ਰਹੇ ਆ, ਕਈ ਕਹਿੰਦੇ ਕਿ
ਸਾਹਿਬ ਸੰਗਤ ਘਟ ਗਈ ਹੈ, ਬਾਬਾ ਦੀਪ ਸਿੰਘ ਦੇ ਗੁਰਦੁਆਰੇ ਤੇ ਵੱਧ ਸੰਗਤ ਹੁੰਦੀ ਉਸ ਦਿਨ ਐਤਵਾਰ।
ਕਈ ਚੁਪਹਿਰੇ ਤੇ ਵੀ ਇਹੀ ਗੱਲ ਕਹਿੰਦੇ ਕਿ ਜੇ ਇਹੀ ਕੰਮ ਕੋਈ ਦੂਜਾ ਕਰਦਾ, ਜਿੱਦਾਂ ਰਾਮ ਰਹੀਮ ਜਾਂ ਕੋਈ ਰਾਧਾ ਸੁਆਮੀ ਜਾਂ ਕੋਈ ਹੋਰ ਕਰਦਾ, ਜੇ ਸੰਗਤ ਉੱਧਰ ਜਾਂਦੀ ਤੁਸੀਂ ਤਾਂ ਵੀ ਬੋਲਣਾ ਹੀ।
ਹੁੰਦੀ ਬਾਬਾ ਜੀ
ਜੇ ਸੰਗਤ ਆ ਜਾ ਕੇ ਫਿਰ ਗੁਰਬਾਣੀ ਸੁਣਨ ਦੀ, ਬਾਬਾ ਦੀਪ ਸਿੰਘ ਦੇ ਗੁਰਦੁਆਰੇ ਆ ਕੇ, ਗੁਰੂ ਘਰ ਆ ਕੇ ਜੇ ਗੁਰਬਾਣੀ ਸੁਣਨ ਦੀ, ਚੁਪਹਿਰੇ ਕੱਟਣ ਦੀ, ਉਹਦੇ 'ਚ ਕੋਈ ਕਹਿੰਦੇ ਮਾੜੀ ਗੱਲ ਤੇ ਨਹੀਂ, ਪਰ ਲੱਗੇ ਤੇ ਗੁਰਬਾਣੀ ਨਹੀਂ ਆ। ਪਰ ਚੁਪਹਿਰੇ ਵਾਲਾ ਤਾਂ ਕੰਮ ਚਲੋ ਬਾਬਾ ਦੀਪ ਸਿੰਘ ਨੂੰ ਉਹਨਾਂ ਨੇ ਸ਼ਹੀਦ ਨੂੰ ਗੁਰੂ ਬਣਾਤਾ, ਉਹ ਗਲਤ ਹੈ।
ਪਤਾ ਕੀ ਦੇਖੋ, ਬਹੁਤ ਵਧੀਆ ਗੱਲ ਕੀ ਤੁਸੀਂ ਦੇਖੋ, ਸਾਡੇ ਵਿੱਚ ਇਹੀ ਬੜਾ ਬਾਬਿਆਂ ਨੇ ਕੀ ਭਰਮ ਫੈਲਾਇਆ। ਕਹਿੰਦੇ ਦੇਖੋ ਆਪਾਂ ਤਾਂ ਸੰਗਤ ਨੂੰ ਬਾਣੀ ਪੜ੍ਹਾ ਰਹੇ ਆ ਨਾ, ਕੋਈ ਗਲਤ ਗੱਲ ਨਹੀਂ ਨਾ ਕਰ ਰਹੇ। ਅੱਛਾ, ਇੱਕ ਤੁਹਾਨੂੰ ਕਿੰਨੀ ਵਧੀਆ ਗੱਲ ਲੱਗੀ ਹੈ,
ਗਲਤ ਗੱਲ, ਬਹੁਤ ਵਧੀਆ ਗੱਲ
ਬਹੁਤ ਵਧੀਆ ਗੱਲ ਹੈ ਸੰਗਤ ਤੇ ਜੁੜਨ ਦੀ ਨਾ ਕੰਮ
ਕਿੰਨੀ ਵਧੀਆ ਗੱਲ ਲੱਗੀ ਹੈ। ਹੁਣ ਦੇਖੋ, ਹੁਣ ਸੰਗਤ ਉਹ ਇਹ ਕਹਿ ਰਹੇ ਵੀ ਦੇਖੋ ਸੰਗਤ ਆਪਾਂ ਜੋੜ ਰਹੇ ਹਾਂ ਗੁਰਬਾਣੀ ਨਾਲ, ਹਾਲਾਂਕਿ ਸੰਗਤ ਗੁਰਬਾਣੀ ਨਾਲ
ਗੁਰਬਾਣੀ ਚੁਪਹਿਰੇ ਜੁੜਦੀ ਆ।
ਗੁਰਬਾਣੀ ਨਾਲ ਨਹੀਂ ਜੁੜਦੀ ਨਾ,
ਸੰਗਤ ਜੁੜੀ ਚੁਪਹਿਰੇ ਨਾਲ।
ਚੁਪਹਿਰਿਆਂ ਤੋਂ ਜਿਹੜੇ ਸੋਸ਼ਲ ਮੀਡੀਆ ਤੇ ਮੈਸੇਜ ਦਿੰਦੇ ਨਾ ਕਿ ਮੇਰੀ ਕੁੜੀ ਨੂੰ ਕੈਂਸਰ ਸੀ, ਡਾਕਟਰਾਂ ਨੇ ਜਵਾਬ ਦੇ ਦਿੱਤਾ, ਮੇਰੀ ਕੁੜੀ ਚੁਪਹਿਰਿਆਂ ਨਾਲ ਸਹੀ ਹੋ ਗਿਆ।
ਦੂਜੀ ਗੱਲ ਸੰਗਤ ਹਾਂ ਹਾਂ
ਇਹ ਕਰਾਮਾਤ ਚਮਤਕਾਰ ਮੰਨਦੇ ਨਾ।
ਹਾਂ, ਉਹੀ ਤਾਂ ਗੱਲ ਹੈ। ਸੰਗਤ ਜੁੜੀ, ਸੰਗਤ ਦੇਖੋ ਬਾਬਿਆਂ ਨੇ ਸੰਗਤ ਜੋੜੀ ਆ ਕਾਹਦੇ ਨਾਲ ਵੀ ਇੱਥੇ ਤੂੰ ਚੁਪਹਿਰਾ ਕਰ, ਤੇਰਾ ਵੀਜ਼ਾ ਲੱਗ ਜਾਏਗਾ।
ਵੀਜ਼ਾ ਲੱਗ ਜਾਏਗਾ।
ਤੂੰ ਇੱਥੇ ਚੁਪਹਿਰਾ ਕਰ, 5 ਰੁਪਏ ਤੋਂ ਤੇਰੇ 5 ਕਰੋੜ ਹੋ ਜਾਣਗੇ।
5
ਸੰਗਤ ਨੇ ਜੋੜੀ ਉਹਦੇ ਨਾਲ। ਹੁਣ ਦੱਸੋ, ਜੇ ਚੁਪਹਿਰਾ ਕਰਨ ਦੇ ਨਾਲ 5 ਰੁਪਏ ਤੋਂ 5 ਕਰੋੜ ਹੋ ਸਕਦੇ ਆ, ਜਿੰਨੇ ਪਾਠੀ ਸਿੰਘ ਆ ਸਾਡੇ, ਇਹ ਗਰੀਬ ਕਿਉਂ ਆ?
ਫਿਰ ਤੇ
ਗਰੀਬ ਕਿਆ
ਬਾਬਾ ਜੀ ਫੇਰ ਤੇ ਆਪਣਾ ਰਾਜ ਨਹੀਂ ਜਾ ਸਕਦੇ ਕਿਤੇ ਵੀ, ਫਿਰ ਖਾਸ ਰਾਜਾਂ ਥੋੜੀ ਕਿਤੇ ਜਾਓ ਉਸ ਘਰ ਕਰਮਾਤ ਹੁੰਦੀ ਆ।
ਗੁਰੂ ਨਾਨਕ ਦੇਵ ਜੀ ਦੀ ਬਾਣੀ ਨੂੰ ਗਲਤ ਬਣਾਉਂਦੇ ਫਿਰ ਤੇ ਇੱਥੇ ਬਾਬੇ ਨਾਨਕ ਦੀ ਬਾਣੀ ਨੂੰ, ਬਾਬੇ ਨਾਨਕ ਦੀ ਬਾਣੀ ਗਲਤ ਕਰਨ ਦੇ ਕਿ ਬਾਬੇ ਨਾਨਕ ਨੇ ਤਾਂ ਕਿਹਾ ਕਿ ਸਿੱਖੋ ਕਿਰਤ ਕਰੋ, ਮਿਹਨਤ ਕਰਕੇ ਖਾਓ ਆਪਣੇ ਹੱਥ ਦੀ ਹੱਕ।
ਇਹ ਜਿਸ ਤਰੀਕੇ ਦਾ ਇਹ ਪਖੰਡ ਫੈਲਾ ਰਿਹਾ, ਗੁਰਬਾਣੀ ਸੀ ਸਾਡੇ ਆਤਮਾ ਨੂੰ, ਸਾਡੇ ਮਨ ਨੂੰ, ਸਾਡੇ ਆਤਮਾ ਨੂੰ ਘੜਨ ਵਾਸਤੇ, ਸਾਡੇ ਮਨ ਨੂੰ ਘੜਨ ਵਾਸਤੇ, ਸਾਡੇ ਜੀਵਨ ਵਿਆਜ ਬਣਾਉਣ ਵਾਸਤੇ, ਇਹਨਾਂ ਨੇ ਤਾਂ ਪਖੰਡ ਬਣਾ ਲਿਆ। ਬਾਣੀ ਦੇ ਸਹਾਰਾ ਲਿਆ, ਬਾਣੀ ਦਾ ਕੰਮ ਵਿੱਚ ਆਪਣਾ ਕਰ ਰਹੇ ਨੇ।
ਹਨਾ? ਹੁਣ ਸਾਨੂੰ ਇਸ ਚੀਜ਼ ਦੇ ਵਿੱਚ ਸਾਨੂੰ ਦੱਸਣਾ ਪਏਗਾ, ਸਿੱਖੀ ਦੇ ਵਿੱਚ ਕੋਈ ਕਰਾਮਾਤ ਨਹੀਂ ਹੈ, ਕੋਈ ਚਮਤਕਾਰ ਨਹੀਂ ਹੈ।
ਉਹਦਾ ਗੁਰਬਾਣੀ ਮੰਨਦੀ ਆ, ਇਹ ਕਰਨਾ ਚਾਹੀਦਾ ਇਹ ਬਾਬੇ ਦੀਪ ਸਿੰਘ ਦੇ ਕਰਦੇ ਆ।
ਕੀ ਜੀ?
ਚੁਪਹਿਰਾ
ਚੁਪਹਿਰਾ ਕੋਈ ਨਹੀਂ ਹੈ। ਤੁਸੀਂ ਬਾਣੀ ਪੜ੍ਹੋ ਨਾ, ਬਾਣੀ ਉਹਦਾ ਪੜ੍ਹੋ। ਤੁਸੀਂ ਦੇਖੋ, ਮੈਂ ਸੌਖਾ
ਬਾਬਾ, ਬਾਣੀ ਦੇ ਵਿੱਚ ਇਹ ਵੀ ਲਿਖਿਆ ਗਿਆ ਕਿ ਜੇ
ਬਾਬੇ ਤੁਹਾਨੂੰ ਮੈਂ ਦੱਸਦਾ, ਚੁਪਹਿਰੇ ਉੱਥੇ ਚੱਲਦੇ ਸੀ, ਪਹਿਲਾਂ ਚੱਲਦੇ, ਹਾਈਲਾਈਟ ਨੂੰ ਹੋਏ ਆ।
ਮਤਲਬ ਜੇ ਲਾਲਚ ਨਾਲ ਪੜ੍ਹਾਉਂਦੇ ਨਾ, ਲਾਲਚ ਨਾਲ ਕਰਾ ਕੇ।
ਬੱਬੂ ਪਤਾ ਕੀ, ਬਾਣੀ ਦੇ ਵਿੱਚ ਬਾਬਾ ਇਹ ਲਿਖਿਆ ਗਿਆ ਕਿ ਜੇ ਤੁਸੀਂ ਬਾਣੀ ਨੂੰ ਸਵਾਰਥ ਨਾਲ ਪੜੋਗੇ, ਕਿ ਮੈਂ ਪਾਠ ਕਰਤਾ, ਮੈਂ ਬਾਬਾ ਅਰਦਾਸ ਕਰਨ ਤੋਂ ਬਾਅਦ ਕਿ ਮੈਨੂੰ ਇਹ ਮਿਲ ਜੇ, ਸਵਾਰਥ ਨਾਲ ਪੜੋਗੇ, ਬਾਣੀ ਪੜਨ ਦਾ ਕੋਈ ਫਾਇਦਾ ਨਹੀਂ।
ਹਾਂ, ਬਿਲਕੁਲ ਸਹੀ ਗੱਲ ਹੈ।
ਜੇ ਤੀਰਥ ਤੇ ਤੁਸੀਂ ਜਾਣਾ,
ਇਹੀ ਚੀਜ਼ ਹੈ, ਇਹੀ ਚੀਜ਼ ਹੈ। ਮੈਂ ਹੀ ਇਹੀ ਚੀਜ਼ ਕਹਿਣਾ ਸੀ ਕਿ ਗੱਲ ਵਿੱਚ ਇਹ ਆ ਕਿ ਆਪਾਂ ਬਾਣੀ ਪੜ੍ਹ ਰਹੇ ਸਿਰਫ ਸਵਾਰਥ ਵਾਸਤੇ। ਚੁਪਹਿਰਾ ਕੱਟਿਆ ਕਿਉਂ ਜਾ ਰਿਹਾ? ਕਿ ਪੁੱਤ ਬਾਹਰ ਚੱਲ ਜਾਏ, ਇਸੇ ਕਰਕੇ ਕੰਮ ਤਾਂ ਇਸੇ ਕਰਕੇ ਹੋ ਰਿਹਾ ਵਾ, ਗੱਲ ਤਾਂ ਇਸੇ ਕਰਕੇ ਹੋ ਰਹੀ ਹੈ।
ਇਸੇ ਕਰਕੇ।
ਉਹ ਇਹੀ ਚੀਜ਼ ਤਾਂ ਕ੍ਰਿਸਚਨ ਵਾਲੇ ਕਰ ਰਹੇ ਆ, ਇਹ ਚੀਜ਼ ਇਸੇ ਕਾਰਨ ਕਰਕੇ ਕਰ ਰਹੇ ਆ ਨਾ, ਉਹ ਵੀ ਇਹੀ ਕੰਮ ਕਰ ਰਹੇ ਨਾ ਵੀ ਆਓ ਸਾਡੇ ਨਾਲ ਜੁੜੋ, ਤੁਹਾਡਾ ਸਰੀਰ ਦੂਰ ਕਰ ਦਾਂਗੇ, ਤੁਹਾਡਾ ਸਰੀਰਕ ਰੋਗ ਦੂਰ ਕਰ ਦਾਂਗੇ, ਤੁਹਾਡਾ ਆਹ ਦੂਰ ਕਰ ਦਾਂਗੇ।
ਆਹ ਬਾਬਾ ਉਹ ਵੀ ਇਹੀ ਕਰਦੇ ਆ, ਜੁੜੋ ਦੂਰ ਕਰ ਦਾਂਗੇ,
ਹਾਲਾਂਕਿ ਉਹਨਾਂ ਨੇ ਦੇਖੋ ਤੁਸੀਂ ਕਈ ਕਈ ਵਾਰੀ ਉਹ ਬੱਚਿਆਂ ਨੂੰ ਪੜ੍ਹਾਉਂਦੇ ਵੀ ਹੈਗੇ ਆ, ਹਨਾ, ਪਰ ਸਾਡੇ ਵਾਲੇ ਸਿਰਫ ਉਹ ਚੁਪਹਿਰੇ ਕਟਾਈ ਜਾਂਦੇ ਆ।
ਪੜ੍ਹਾਉਂਦੇ।
ਜਾਂ ਮੰਨ ਲਓ ਤੁਸੀਂ ਆਪਣੇ ਪੈਰਲਲ ਸਕੂਲ ਵੀ ਖੋਲੋ।
ਆਪਣੇ ਗੁਰਦਾਸਪੁਰ ਦੀ ਗੱਲ ਕਰ ਲੈ ਬਾਬਾ, ਕਿੰਨੇ ਗੁਰਦਾਸਪੁਰ ਚ ਕਿੰਨਾ ਮੁੰਡਾ, ਗੁਰਦਾਸਪੁਰ 90% ਪੁੱਛ ਲਾ ਕਿਸੇ ਨੂੰ, ਜਿਨ੍ਹਾਂ ਨੇ ਸਿੱਖ ਕੌਮ ਦੀ ਕਹਿੰਦੇ 1984 ਪੱਗ ਡੇਗ ਗਈ ਸੀ, ਜਿਨ੍ਹਾਂ ਨੇ ਪੱਗ ਚੱਕ ਕੇ ਸਿਰ ਤੇ ਖੜੀ ਕੀਤੀ, ਆਪਣੇ ਗੁਰਦਾਸਪੁਰ ਦੇ ਆ ਦੋਨੇ। ਪਤਾ ਕਿ ਨੌਜਵਾਨ ਨੂੰ
ਪਤਾ ਕਿ ਦੇਖੋ ਗੱਲ ਵਿੱਚ ਇਹ ਆ ਵੀ
ਗੁਰਦਾਸਪੁਰ ਪੰਜਾਬ ਦਾ ਦੂਜੇ ਨੰਬਰ ਤੇ ਵੱਡਾ ਜ਼ਿਲ੍ਹਾ ਹੈ, ਜਿੱਥੇ ਸਾਰਿਆਂ ਨਾਲੋਂ ਜ਼ਿਆਦਾ ਪਿੰਡ ਹੈ।
ਹਾਂਜੀ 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 ਹਾਂਜੀ
ਪਰ ਗੁਰਦਾਸਪੁਰ ਜ਼ਿਲ੍ਹੇ 'ਚ ਜੇ ਸਿੱਖੀ ਸਰੂਪ ਦਾ ਤੁਸੀਂ ਗੁਰਦੁਆਰਾ ਸਕੂਲ ਦੇਖਣਾ ਤੇ ਇੱਕੋ ਹੈ, ਕੀ ਨਾ, ਅਕਾਲ ਅਕੈਡਮੀ ਗੁਰਦਾਸਪੁਰ, ਉਹਦੇ ਸਿਵਾ ਕੋਈ ਨਹੀਂ।
ਅਕਾਲ ਅਕੈਡਮੀ ਵਾਲੇ। ਉਹ ਇਹੀ ਤਾਂ ਗੱਲ, ਇਹੀ ਤੇ ਉਹ ਵੀ ਤੁਸੀਂ ਉਹ ਬੜੂ ਵਾਲੇ ਆ ਜਿਹੜੇ, ਉਹ ਵੀ ਤਾਂ ਬਾਬਿਆਂ ਦੇ ਵਿੱਚ ਹੀ ਆਉਂਦੇ, ਚਿੱਟੇ ਆ ਉਹ,
ਪ੍ਰਬੰਧਕ ਕਮੇਟੀ ਨੂੰ
ਚਿੱਟੇ ਚੋਲਿਆਂ ਵਾਲੀ
ਚਿੱਟੇ ਬਾਬਿਆਂ ਦੇ ਉਹਨਾਂ ਦਾ ਤਾਂ ਬਿਜ਼ਨਸ ਹੈ।
ਹਨਾ, ਉਹ ਵੀ ਹਨਾ।
ਹੁਣ ਅਸੀਂ ਪ੍ਰਾਈਵੇਟ ਸਕੂਲ ਪਾਏ ਬੱਚਿਆਂ ਨੂੰ, ਮੈਂ ਸਵੇਰੇ ਕਹਾਂਗਾ ਕਿ ਬੱਚਿਆਂ ਨੂੰ ਵੀ ਤੁਸੀਂ ਜਾ ਕੇ ਫਤਿਹ ਬੁਲਾਣੇ ਆ, ਉੱਥੇ ਟੀਚਰ ਕਹਿੰਦੇ ਤੁਸੀਂ ਫਤਿਹ ਨਹੀਂ ਬੁਲਾਣੀ, ਇਹ ਪ੍ਰਾਈਵੇਟ ਸਕੂਲ ਹੈ, ਕਨਵੈਂਟ ਸਕੂਲ ਹੈ, ਤੇ ਤੁਸੀਂ ਬਸ good morning, good afternoon, good evening ਕਹਿਣਾ।
ਹਾਂ,
ਘਾਹ ਨੂੰ ਘਾਸ ਕਹਿੰਦੇ ਆ।
ਇੱਕ
ਇੱਕ ਨਿੱਕਾ ਜਿਹਾ ਕੰਮ ਨਹੀਂ ਕਰ ਸਕੇ ਆਪਣੇ ਕੋਲ, ਕੜੇ ਲਵਾ ਸਾਡੇ ਸਕੂਲਾਂ ਦੇ ਵਿੱਚੋਂ
ਸਾਡੀ ਪ੍ਰੋਬਲਮ ਇਹੀ ਇੱਥੋਂ ਸ਼ੁਰੂ ਹੋਈ, ਸਾਡੀ ਪ੍ਰੋਬਲਮ ਇੱਥੋਂ ਸ਼ੁਰੂ ਹੋਈ ਹੈ ਕਿ ਸਾਡੀ ਐਸਜੀਪੀਸੀ ਅੱਜ ਤੱਕ ਇਹ ਕੰਮ ਖੁਦ, ਜਿਹੜੇ ਕੰਮ ਬਾਬਿਆਂ ਨੇ ਕਰ ਲਏ, ਜਿਹੜੇ ਕੰਮ ਈਸਾਈਆਂ ਨੇ ਕਰ ਲਏ, ਸਾਡੇ ਐਸਜੀਪੀਸੀ ਵਾਲੇ ਕਰ ਹੀ ਨਹੀਂ ਸਕੇ।
ਕਰ ਨਹੀਂ ਸਕਿਆ।
ਉਹ ਉਹਨਾਂ ਨੂੰ ਜ਼ਰੂਰ
ਉਹਨਾਂ ਨੂੰ ਚਾਹੀਦਾ ਸਕੂਲ ਅਡਾਪਟ ਕਰ ਲੈਣੇ ਚਾਹੀਦੇ ਸੀ। ਜਦੋਂ ਆਪ ਆਪਣੇ ਸਕੂਲ ਆ ਕੇ ਹਰ ਕਿਸੇ ਸਕੂਲ ਹੀ ਗਿਆਨ ਦਾ ਸਕੂਲ ਹੀ ਦੋ
ਚਾਹੀਦਾ ਹੀ ਕਰਨਾ।
ਹਾਂ, ਦੇਖੋ ਬਹੁਤ ਵਧੀਆ ਗੱਲ।
ਸਕੂਲ ਇਹਨਾਂ ਨੂੰ ਅਡਾਪਟ ਕਰਨੇ ਚਾਹੀਦੇ ਸੀ।
ਜਿੱਦਾਂ ਦੇਖੋ ਗੁਰਦੁਆਰੇ, ਜਿੱਦਾਂ ਸਾਡੇ ਪਿੰਡ ਦਾ ਗੁਰਦੁਆਰਾ ਚਿੱਟੀ ਦਾ, ਉਹ ਐਸਜੀਪੀਸੀ ਦੇ ਅੰਡਰ ਦੇ ਵਿੱਚ ਆਉਂਦਾ ਵਾ, ਹਨਾ। ਇਦਾਂ ਜਿੱਦਾਂ ਮੰਨ ਲਓ ਸਕੂਲ ਉਹਨਾਂ ਨਾਲ ਕੰਟਰੈਕਟ ਕਰ ਲੈਂਦੇ।
ਬਾਬਾ ਨਹੀਂ ਨਹੀਂ, ਕਮੇਟੀ ਵਾਲੇ ਸਕੂਲ ਨਹੀਂ ਲੈਂਦੇ, ਕਿਉਂਕਿ ਸਕੂਲੋਂ ਆਂਦਾ ਕੁਛ ਨਹੀਂ, ਉਹਨਾਂ ਨੂੰ ਦੇਣੇ ਪੈਣਾ। ਗੁਰਦੁਆਰੇ ਉਹਨਾਂ ਨੂੰ ਕੁਛ ਮਿਲ
ਇਹ ਗੱਲ ਤਾਂ ਵੈਸੇ ਠੀਕ ਹੈ, ਕਿਉਂਕਿ ਐਸਜੀਪੀਸੀ ਨੇ ਦੇਖਣੇ ਗੋਲਕ, ਹਾਂ, ਉਹਨੇ ਦੇਖਿਆ ਵੀ ਜਿੱਥੇ 1 ਕਰੋੜ ਰੁਪਇਆ ਬਣ ਗਿਆ ਵਾ ਤੇ ਬਸ ਉਹ ਉੱਥੇ ਜਾ ਕੇ ਕਬਜ਼ਾ ਕਰ ਲਓ।
ਗੋਲਕ ਦੇਖਣੀ ਉਹਨਾਂ ਨੇ ਚੜਾਵਾ।
ਸਾਡੀ ਘਾਟ ਇਹੀ ਹੈ ਨਾ, ਮਰੇ ਇੱਥੋਂ ਹੀ।
ਸਾਨੂੰ ਤਾਂ ਸਮਝਾਇਆ ਸੋਸ਼ਲ ਮੀਡੀਆ ਨੇ, ਪੰਥ ਦੇ ਤਾਂ ਕਿਤੇ ਆ ਕੇ ਪਿੰਡ ਵਿਚਾਰ ਕੀਤਾ ਹੀ ਨਹੀਂ।
ਨਹੀਂ ਕੀਤਾ।
ਕੋਈ ਆਇਆ, ਕੋਈ ਪਿੰਡ ਆਇਆ ਕਿ ਸਿੱਖੀ ਦਾ ਪ੍ਰਚਾਰ, ਤੁਸੀਂ ਗੁਰਦੁਆਰੇ ਆਓ, ਕੋਈ ਕਹਿੰਦਾ? ਕੋਈ ਨਹੀਂ ਕਹਿੰਦਾ।
ਅੱਜ ਤੱਕ ਤਾਂ ਕੋਈ ਆਇਆ ਨਹੀਂ।
ਕ੍ਰਿਸਚਨ ਕਹਿੰਦੇ ਘਰ ਜਾ ਕੇ, ਤੁਸੀਂ ਅੱਜ ਜੇ ਕੋਈ ਘਰ ਦੇ ਵਿੱਚੋਂ ਕ੍ਰਿਸਚਨਾਂ ਦੇ ਵਿੱਚ ਕੋਈ ਨਹੀਂ ਜਾਏ, ਉਹਨਾਂ ਦੇ ਘਰ ਜਾ ਕੇ ਪੁੱਛਦੇ ਤੁਸੀਂ ਅੱਜ ਚਰਚ ਕਿਉਂ ਨਹੀਂ ਆਏ? ਚਰਚ ਜਾਂਦੇ।
ਹਾਂ, ਬਿਲਕੁਲ।
ਉਹ ਦੇਖ ਲੈ।
ਤੁਸੀਂ ਵਿਦੇਸ਼ ਦੇ ਵਿੱਚ, ਤੁਸੀਂ ਵੀ ਸਾਊਦੀ ਅਰਬ ਰਹਿ ਕੇ, ਮੈਂ ਵੀ ਦੁਬਈ ਰਹਿ ਕੇ ਆਇਆ। ਉੱਥੇ ਨਮਾਜ਼ ਦੇ ਉੱਤੇ ਕਿੱਦਾਂ ਦੀ ਗੱਲ ਕਰਦੇ ਆ? ਉਹ ਕਹਿੰਦੇ ਸਭ ਤੋਂ ਪਹਿਲਾਂ ਨਮਾਜ਼ ਆ।
ਨਮਾਜ਼।
ਉਹ ਤੁਸੀਂ ਦੇਖੋ, ਉਹ ਆਪਣੇ ਬੱਚਿਆਂ ਨੂੰ ਮਦਰਸੇ ਭੇਜਦੇ ਆ।
ਭੇਜਦੇ ਆ।
ਹਨਾ, ਭੇਜਦੇ ਆ ਨਾ।
ਭੇਜਦੇ।
ਸਾਡੇ ਇਹੋ ਜਿਹਾ ਕੋਈ ਬਣਾਇਆ ਨਹੀਂ ਵੀ ਬਈ ਤੁਸੀਂ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਭੇਜਿਆ ਕਰੋ, ਉੱਥੇ ਕਲਾਸਾਂ ਲੱਗਣ ਕਰਨ, ਉੱਥੇ ਗੁਰਬਾਣੀ ਪੜ੍ਹਾਈ ਜਾਵੇ,
ਬਣਾਇਆ ਨਹੀਂ।
ਗੱਤਕਾ
ਗੱਤਕਾ ਸਿਖਾਇਆ ਜਾਵੇ ਬੱਚਿਆਂ ਨੂੰ।
ਗੱਲ ਕਰੋ, ਹੁਣ ਕਹਿੰਦੇ ਪੰਜਾਬ ਜਾਣਾ।
ਨਿੱਕੇ ਛੋਟੇ ਛੋਟੇ ਬੱਚਿਆਂ ਨੂੰ ਸਾਰੀ ਚੀਜ਼ਾਂ, ਜਦੋਂ ਬੱਚੇ ਦਾ ਮੁੱਢ ਹੀ ਇਹ ਚੀਜ਼ ਤੋਂ ਬੱਝ ਗਿਆ, ਜਦੋਂ ਆਪਾਂ ਬੰਨਿਆ ਹੀ ਨਹੀਂ, ਦੱਸਿਆ ਹੀ ਨਹੀਂ, ਹਾਂ, ਫਿਰ ਆ ਜਾ ਕੇ ਬਾਬਿਆਂ ਨੇ ਗੱਲਾਂ ਸੁਣਾਉਣੀਆਂ ਤੇ ਜਿਹੜੀ ਚੀਜ਼ ਬਾਬਿਆਂ ਨੇ ਦੱਸਤੀ ਉਹ ਮਨ ਵਿੱਚ ਬਹਿ ਗਈ।
ਉਹ ਬਾਬਿਆਂ ਜੇ ਦੱਸਤੀ ਆ ਤੇ ਬਿੱਠ ਕੇ ਨੇ ਕਹਿਣਾ ਵੀ ਬਾਬੇ ਨੂੰ ਬਹੁਤ ਪਤਾ ਹੈ, ਉਹਨੂੰ ਬਹੁਤ ਪਤਾ ਹੈ, ਪਹਿਲਾਂ ਕੋਈ ਦੱਸਿਆ ਨਹੀਂ।
ਇਹੀ ਕਾਰਨ ਆ ਸਾਡੇ ਵਿੱਚ, ਇਹੀ ਕਾਰਨ ਆ ਸਾਡੇ।
ਕਹਿੰਦੇ ਨਾ ਸੈਲਫ ਡਿਫੈਂਸ ਆਉਣਾ ਚਾਹੀਦਾ।
ਅਕਸਰ ਬੰਦਾ ਨਾ ਬੋਲਣ ਲੱਗੇ ਸੋਚਦਾ ਨਹੀਂ।
ਸੈਲਫ ਡਿਫੈਂਸ ਆਉਂਦਾ ਕਿਹਨੂੰ ਅੱਜ ਗੱਤਕਾ ਕਿਹਨੂੰ ਆਉਂਦਾ ਤੁਹਾਡੇ ਚੋਂ? ਇਹਨੂੰ ਨਹੀਂ ਆਉਂਦਾ। ਮਹਾਰਾਜਾ ਰਣਜੀਤ ਸਿੰਘ 15 ਸਾਲ ਦੀ ਉਮਰ 'ਚ ਇੰਨੇ ਨਿਪੁੰਨ ਹੋ ਗਏ ਸੀ ਗੱਤਕੇ ਦੇ ਵਿੱਚ ਕਿ ਹਰ ਸ਼ਸਤਰ ਚਲਾਉਂਦੇ ਸੀ ਆਪਣਾ।
ਪਤਾ ਕੀ, ਸਾਡੇ ਵਿੱਚ ਘਾਟ ਬਹੁਤ ਵੱਡੀ ਆ, ਸਾਨੂੰ ਜ਼ਰੂਰਤ ਹੈ ਵੱਧ ਤੋਂ।
ਤੁਸੀਂ ਮਹਾਰਾਜਾ ਰਣਜੀਤ ਸਿੰਘ ਦੀ ਰਾਜ ਦੀ ਗੱਲ ਕਰਦੇ ਹੋ, ਉਦੋਂ ਹਰ ਧਰਮ ਦੀ ਇੱਜ਼ਤ ਹੀ, ਹਰ ਧਰਮ ਦਾ ਵਿਚਾਰ ਸੀ।
ਉਹ ਰਾਜ ਹਰ ਧਰਮ ਦਾ ਵਿਚਾਰ ਸੀ।
ਉਦੋਂ ਵਿਚਾਰ ਹੁੰਦੇ ਸੀ ਗੁਰਦੁਆਰੇ 'ਚ, ਸਿੱਖਿਆ ਦਿੰਦੇ ਰਹੇ ਗੁਰਦੁਆਰੇ ਮਦਰਸਿਆਂ 'ਚ।
ਉਹਦਾ ਬਾਬਾ ਜੇ ਗੱਲ ਕਰੀਏ ਨਾ, ਪੰਜਾਬ ਹਰ ਬੱਚੇ ਨੂੰ ਪਤਾ ਹੋਣਾ ਚਾਹੀਦਾ ਆਪਣਾ ਇਤਿਹਾਸ ਪੰਜਾਬ ਤੇ।
ਤੇ ਦੇਖੋ, ਤੁਸੀਂ ਇਤਿਹਾਸ ਦੀ ਗੱਲ ਛੱਡੋ, ਸਾਡੇ ਬੱਚਿਆਂ ਨੂੰ 10 ਗੁਰੂ ਸਾਹਿਬਾਨ ਦੇ ਨਾਮ ਪਤਾ?
ਅੱਛਾ, ਬੱਚਿਆਂ ਨੂੰ ਮਾਂ ਪਿਓ ਨੂੰ ਪਤਾ ਵੇ।
ਉਹਨਾਂ ਨੂੰ 10 ਗੁਰੂ ਸਾਹਿਬਾਂ ਦਾ ਨਾਂ ਤਾਂ ਨਹੀਂ ਪਤਾ ਹੋਣਾ, ਪਰ ਉਹਨਾਂ ਨੂੰ 10 ਟੋਪ ਰੀਲਾਂ ਦਾ ਜ਼ਰੂਰ ਪਤਾ ਹੈਗਾ ਇੰਸਟਾਗ੍ਰਾਮ ਤੇ।
ਹਨਾ? ਹਾਂ ਹਾਂ, ਦੇਖੋ, ਉਹਨਾਂ ਨੂੰ ਚਾਰ ਸਾਹਿਬਜ਼ਾਦੇ ਦੇ, ਚਾਰ ਸਾਹਿਬਜ਼ਾਦੇ।
ਟਾਈਮ ਪਤਾ ਹੋਏਗਾ ਕਿੰਨੇ ਤੋਂ ਕਿੰਨੇ ਵਜੇ ਚੜਾਉਣਾ।
ਕਾਰਨ ਕੀ ਆ? ਕਾਰਨ ਇਹੀ ਆ ਵੀ ਆਪਾਂ ਸਕੂਲਾਂ ਦੇ ਵਿੱਚ ਉਹ ਸਕੂਲ ਤਿਆਰ ਨਹੀਂ ਕਰ ਸਕੇ, ਆਪਾਂ
ਕੀ ਦੱਸਦਾ
ਕੋਹ ਨਹੀਂ ਕਰਦੇ।
ਗੁਰਦੁਆਰਿਆਂ ਦੇ ਵਿੱਚ ਉਹੋ ਜਿਹਾ ਮਾਹੌਲ ਨਹੀਂ ਬਣਾ ਸਕੇ। ਹੁਣ ਜਿੱਦਾਂ ਆਪਾਂ ਸਭਾ ਲਾ ਕੇ ਬੈਠੇ, ਏਦਾਂ ਸਭਾ ਲਾ ਕੇ ਹਰ ਗੁਰਦੁਆਰੇ ਦੇ ਵਿੱਚ ਹੋਣੀ ਚਾਹੀਦੀ ਹੈ। ਨੌਜਵਾਨਾਂ ਨੂੰ, ਬੱਚਿਆਂ ਨੂੰ ਹਰ ਇੱਕ ਚੀਜ਼ ਉਹਨਾਂ ਬਾਰੇ ਦੱਸਣਾ ਚਾਹੀਦਾ ਵੀ ਸਾਡਾ ਆਹ ਇਤਿਹਾਸ ਹੈ, ਸਾਡੇ ਵਿੱਚ ਪਖੰਡ ਕਿੰਨਾ ਫੈਲਾਇਆ ਜਾ ਰਿਹਾ ਵਾ।
ਮੈਂ ਕਹਿੰਦਾ, ਜਿਹੜਾ ਸਵਾਲ ਕਰਦਾ ਨਾ ਕਿਸੇ ਨੂੰ ਕਿ ਤੂੰ ਸਰਦਾਰ ਹੀ ਪਹਿਲਾਂ ਬਾਲ ਕਟਾ ਲੈ, ਉਹਨੂੰ ਸਵਾਲ ਕਰਨ ਦਾ ਕੋਈ ਹੱਕ ਨਹੀਂ, ਉਹਨੂੰ ਕਹਿਣ ਦਾ ਕੋਈ ਹੱਕ ਨਹੀਂ ਕਿ ਤੂੰ ਬਾਲ ਕਿਉਂ ਕਟਾਏ, ਕਿਉਂਕਿ ਉਹਦੀ ਬੁੱਧੀ ਇਦਾਂ ਦਾ, ਉਹਨੂੰ ਪਤਾ ਹੀ ਦੱਸਿਆ ਹੀ ਨਹੀਂ ਕਿ ਪ੍ਰਚਾਰਕ ਉਹਨੂੰ ਸਿੱਖੀ ਇਤਿਹਾਸ ਬਾਰੇ ਦੱਸਿਆ ਹੋਏਗਾ, ਉਹਦਾ ਖੂਨ ਗਰਮ ਰਹੇਗਾ ਕਿ ਉਹ ਬਾਲ ਕਿਉਂ ਕਟਵਾਏ, ਜਦ ਉਹਨੂੰ ਕਿਸੇ ਬਾਰੇ ਪਤਾ ਨਹੀਂ
ਜੇ ਉਹਨੂੰ ਪਤਾ ਹੋਏ, ਭਾਈ ਮਨੀ ਸਿੰਘ ਦਾ ਪਤਾ ਹੋਏ ਤੇ ਬਾਲ ਕਿਉਂ ਕਟਾਏ ਆ।
ਬਾਲ ਕਿਉਂ ਕਟਵਾਏ,
ਪਤਾ ਕੀ, ਕੇਸਾਂ ਦੀ ਅਹਿਮੀਅਤ ਦੱਸੀ ਨਹੀਂ ਨਾ ਗਈ ਸਾਨੂੰ।
ਦੱਸਿਆ ਹੀ ਨਹੀਂ ਉਹਨਾਂ ਨੂੰ।
ਦੱਸੀ ਨੀ ਗੀ ਬਾਬਾ।
ਕੇਸਾਂ ਦੀ ਅਹਿਮੀਅਤ, ਜੋ ਸਾਡੇ ਵਿੱਚ ਕੇਸਾਂ ਦੀ ਅਹਿਮੀਅਤ ਹੈ, ਸਾਡੇ ਕਕਾਰਾਂ ਦੀ ਜੋ ਅਹਿਮੀਅਤ ਹੈ, ਗੁਰਬਾਣੀ ਦੀ ਅਹਿਮੀਅਤ ਹੈ, ਸਾਨੂੰ ਉਸ ਬਾਰੇ ਕੋਈ ਜ਼ਿਆਦਾ ਨੌਲੇਜ ਨਹੀਂ ਦਿੱਤੀ ਗਈ। ਬਸ ਇਹ ਹੈ ਵੀ ਠੀਕ ਹੈ, ਗੁਰਦੁਆਰੇ ਆ ਗਏ, ਪ੍ਰਸ਼ਾਦ ਖਾ ਲਿਆ, ਮੱਥਾ ਟੇਕ ਲਿਆ, ਘਰ ਨੂੰ ਚਲੇ ਗਏ।
ਸਿੱਖ ਰਹਿ ਬਾਬਾ, ਮੁੱਕ ਦੀ ਗੱਲ, ਸਿੱਖ ਕੋਈ ਸੋਚ 10% ਰਹਿ ਗਏ, ਬਾਕੀ ਸਰਦਾਰ ਹੈ,
ਉਹ ਦੂ
ਸਰਦਾਰ, ਹਾਂ,
ਨਹੀਂ ਹੈ ਸਰਦਾਰ। ਜਿਹੜੀ ਗਈ ਪੰਥ ਦੀ ਗੱਲ, ਪੰਥ ਹੈ, ਪੰਥ ਹੈ ਹੀ ਨਹੀਂ ਹੁਣ। ਪੰਥ ਦੀ ਜਗ੍ਹਾ ਤੇ ਅਸੀਂ ਕੌਮ ਧਰਮ ਬਣਾ ਕੇ ਬਹਿ ਗਏ।
ਪੰਥ ਕਿੱਥੇ ਰਹਿ ਗਿਆ ਵਾ? ਅੱਧਾ ਕ੍ਰਿਸਚਨ ਬਣ ਗਿਆ ਵਾ, ਅੱਧਾ ਬਾਹਰ ਚਲ ਗਿਆ ਵਾ, ਅੱਧਾ ਨਸ਼ਿਆਂ ਨੇ ਖਾ ਲਿਆ ਵਾ।
ਉਹਦੇ ਚੱਕਰ ਪਤਾ ਕੀ ਆ,
ਤੇ ਆਉਣ ਵਾਲੀ ਪੀੜ੍ਹੀ ਆ, ਤੁਹਾਨੂੰ ਪਤਾ ਸਾਰਿਆਂ ਨੂੰ ਕਿਹੜੇ ਕੰਮ 'ਚ।
ਕੀ ਗੱਲ ਹੈ, ਸ਼੍ਰੋਮਣੀ ਗੁਰਦੁਆਰੇ ਨਸ਼ਾ ਨਹੀਂ ਬੰਦ ਕਰਾ ਸਕਦੇ?
ਚੱਕਰ ਪਤਾ ਕੀ ਆ ਬਾਈ, ਅੱਜ ਕੱਲ ਹਰ ਸਕੂਲ ਦੇ ਵਿੱਚ,
ਨਿਹੰਗ ਸਿੰਘ ਨਸ਼ਾ ਨਹੀਂ ਬੰਦ ਕਰਾ ਸਕਦੇ? ਕਿੰਨੇ ਕਿੰਨੇ ਦਲ ਨਿਹੰਗ ਸਿੰਘਾਂ ਤੇ, ਕੀ ਗੱਲ ਉਹ ਨਸ਼ਾ ਨਹੀਂ ਰੋਕ ਸਕਦੇ ਪੰਜਾਬ 'ਚ ਜਿਹੜਾ ਪਿੱਛੋਂ ਸਪੋਰਟ ਹੋਏ?
ਹਰ ਸਕੂਲ 'ਚ ਆਸ਼ਕੀ ਬੜੀ ਆ,
ਸਾਰੇ ਹੀ ਚੋਰ ਹੈ।
ਹਰ ਸਕੂਲ 'ਚ ਆਸ਼ਕੀ ਆ।
ਕੋਈ ਸਕੂਲ ਇਦਾਂ ਦਾ ਨਹੀਂ ਬਚਿਆ ਜਿੱਥੇ ਆਸ਼ਕੀ ਨਾ ਚੱਲਦੀ ਹੈ। ਇੱਥੇ ਟੀਚਰ ਮੈਡਮ ਉਹ ਚੱਲਦੀ, ਟੀਚਰਾਂ ਦੀ ਚੱਲਦੀ ਤੇ ਬੱਚਿਆਂ ਨੇ ਸਿੱਖਣਾ ਕੀ ਹੈ?
ਉਹ ਇਹੀ ਤਾਂ ਸਾਰੀ ਗੱਲ ਆ, ਸਾਡੇ ਵਿੱਚ ਘਾਟ ਇਹ ਰਹਿ ਗਈ। ਦੇਖੋ ਜੇ ਆਪਾਂ ਮੇਨ ਜਿਹੜੀ ਗੱਲ ਕਰ ਰਹੇ ਸੀ ਪਖੰਡਵਾਦ ਦੀ, ਪਖੰਡਵਾਦ ਦੀ ਜਦੋਂ ਆਪਾਂ ਗੱਲ ਕਰਾਂਗੇ, ਆਪਾਂ ਆਪਣੇ ਤੋਂ ਸ਼ੁਰੂਆਤ ਘਰ ਕਰੋ, ਆਪਣੇ ਘਰ ਤੋਂ ਸ਼ੁਰੂਆਤ ਕਰਨੀ ਹੈ,
ਪਖੰਡਵਾਦ। ਆਪਣੇ ਚ ਬਹੁਤ ਬਾਬਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਕਿਉਂਕਿ ਸਾਡੇ ਵਿੱਚ ਪਖੰਡਵਾਦ ਬਹੁਤ ਜ਼ਿਆਦਾ ਫੈਲ ਗਿਆ।
ਬਹੁਤ ਜ਼ਿਆਦਾ।
ਹਰ ਕੋਈ ਇਹ ਗੱਲ ਕਹਿੰਦਾ ਵੀ ਤੁਸੀਂ ਕਿੱਦਾਂ ਕਹਿ ਸਕਦੇ ਸਿੱਖੀ ਦੇ ਵਿੱਚ ਚਮਤਕਾਰ ਨਹੀਂ ਹੈ, ਹਨਾ?
ਤਾਂ
ਬਾਬੇ ਪਖੰਡਵਾਦ ਤੁਸੀਂ ਦੇਖਦੇ, ਤੁਸੀਂ ਤੁਸੀਂ ਦੇਖਦੇ ਨਾ ਗੁਰਦੁਆਰਾ ਸਾਹਿਬ ਲੋਕੀ ਮੱਥਾ ਟੇਕਦੇ ਆ, ਫਿਰ ਪਰਕਰਮਾ ਕਰਦੇ, ਫਿਰ ਪਿੱਛੇ ਮੱਥਾ ਟੇਕਦੇ ਆ, ਫਿਰ ਘੁੰਮਦੇ, ਫਿਰ ਬੈਠ ਲੱਗੇ, ਫਿਰ ਮੱਥਾ ਟੇਕਦੇ ਆ।
ਅੱਛਾ, ਤੁਸੀਂ
ਮੱਥਾ ਦੇਖਣ ਵਾਸਤੇ ਹੀ ਆ।
ਬੰਦਾ ਪੁੱਛੇ ਕਿ ਪਹਿਲਾਂ ਮੱਥਾ ਟੇਕ ਕੇ ਪਰਵਾਹ ਨਹੀਂ ਦਾ
ਪਤਾ ਕੀ, ਦੇਖੋ ਮੈਂ ਦੱਸ ਰਿਹਾ ਮੈਂ ਦੱਸ ਤੁਹਾਨੂੰ, ਦੇਖੋ ਸਾਡੇ ਵਿੱਚ ਪਖੰਡਵਾਦ ਦੇਖੋ ਜ਼ਿਆਦਾ ਕਿਉਂ ਫੈਲਦਾ ਜਾ ਰਿਹਾ ਵਾ, ਕਿਉਂਕਿ ਦੇਖੋ ਜਦੋਂ ਕੋਈ ਵੀਰ ਕਹਿ ਗੱਲ ਕਰਦਾ, ਦੇਖੋ ਜੀ ਤੁਸੀਂ ਕਹਿੰਦੇ ਵੀ ਸਿੱਖੀ ਦੇ ਵਿੱਚ ਚਮਤਕਾਰ ਨਹੀਂ, ਹਰ ਕੋਈ ਇਹ ਗੱਲ ਕਹਿੰਦਾ, ਵੱਡੇ ਵੱਡੇ ਪ੍ਰਚਾਰਕ ਇਹ ਗੱਲ ਕਹਿੰਦੇ ਆ।
ਇਹ ਮੱਥਾ ਟੇਕ ਕੇ ਬੈਠਣਾ ਹੁੰਦਾ।
ਇਹੀ ਗੱਲ ਕਹਿੰਦੇ।
ਇੱਥੇ ਤੱਕ ਬਹੁਤ ਵੱਡਾ ਪ੍ਰਚਾਰਕ ਹੈ ਬਾਬਾ ਬੰਤਾ ਸਿੰਘ, ਮੈਂ ਨਾਂ ਲੈ ਰਿਹਾ ਬਕਾਇਦਾ, ਉਹ ਇਹ ਗੱਲ ਹਮੇਸ਼ਾ ਇਹ ਗੱਲ ਕਹਿੰਦਾ, ਦੇਖੋ ਜੀ ਇਹ ਕਹਿੰਦੇ ਸਿੱਖੀ 'ਚ ਚਮਤਕਾਰ ਨਹੀਂ ਆ, ਹਨਾ ਜੀ।
ਹਾਂਜੀ।